ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਮੱਝ ਆ ਤਾਜੀ ਸੂਈ ਵੀ, ਇੱਕ ਗਾਂ ਗੀ ਬਈ, ਇਹ ਵੀ ਤਾਜੀ ਸੂਈ ਵੀ ਆ। ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ। ਨੇੜੇ ਪਿੰਡ ਆ ਜਿਹੜਾ ਚਾਰ ਤੋਂ ਪੰਜ ਕਿਲੋਮੀਟਰ ਦੇ ਭਦੌੜ ਰਹਿ ਜਾਂਦਾ, ਚਾਰ ਤੋਂ ਪੰਜ ਕਿਲੋਮੀਟਰ ਹੀ ਸਹਿਣਾ ਪਿੰਡ ਰਹਿ ਜਾਂਦਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਮੱਝ ਤੋਂ ਸ਼ੁਰੂ ਕਰਦੇ ਹਾਂ। ਕਿਹੜਾ ਸੂਆ ਸੂਈ ਆ?
ਇਹ ਤੀਜੇ ਸੂਈ ਹੈ ਜੀ, ਚਾਹੇ ਅਗਲਾ ਚੌਥਾ ਮੰਨ ਲੈ, ਰਾਤ ਦੀ ਸੂਈ ਵੀ ਹੈ।
ਕਦੋਂ?
ਕੱਲ ਹੱਥਾਂ ਦੀ ਜੇਰ ਪਈ ਵੀ ਹੈ, ਵੀਡੀਓ ਇਹਦੀ ਆਪਣੇ ਕੋਲੇ ਆ।
ਰਾਤ ਸੂਈ ਆ।
ਨਾਲ ਉਹਦਾ ਨਾਲ ਆ, ਮਗਰ ਕੱਟੀ ਆ।
ਠੀਕ ਆ ਬਾਈ, ਮਗਰ ਕੱਟੀ ਆ।
ਹਾਂ
ਕਿਆ ਬਾਤ ਆ ਬਾਈ, ਬੱਚਾ ਕੱਟੀ ਨੂੰ ਜਨਮ ਦਿੱਤਾ, ਨਾੜੂਆ ਨਾਲ ਆ, ਬੱਚਾ ਬਹੁਤ ਚੰਗਾ ਦਿੱਤਾ ਹਨਾ।
ਹਾਂ, ਬੱਚਾ ਬਹੁਤ ਚੰਗਾ ਦਿੱਤਾ।
ਤੇ ਮੱਝ ਵੀ ਖੈਰ ਚੰਗੀ ਆ, ਤੀਜਾ ਮੰਨ ਲਓ ਚੌਥਾ ਮੰਨ ਲਿਓ।
ਮੱਝ ਸੀਲ ਠੰਡੀ ਪੂਰੀ।
ਤੇ ਸੂਈ ਸਵਾਈ ਜੇਰ ਜੂਰ ਬਾਈ ਕਹਿੰਦਾ ਕੰਪਲੀਟ ਆ।
ਹਾਂ ਲੈ
ਬਾਕੀ ਠੰਡੀ ਇੰਨੀ ਆ ਜਿਵੇਂ ਮਰਜ਼ੀ ਬਹਿ ਜਾ। ਲੈ ਚਵਾਈ ਬੜੀ ਚੰਗੀ ਆ ਯਾਰ ਹਨਾ ਬਾਈ, ਚੂਣ ਬੜਾ ਚੰਗਾ, ਲੇਵਾ ਦੇਖੋ ਮਗਰ ਮੂਹਰ ਲੱਗ ਕਰਮ ਵਾਲੀ ਦਾ।
ਲੈ ਲੈ,
ਬਾਕੀ ਬੂਰੇ ਰੰਗ ਚ ਆ, ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ।
ਬੁਰੀ ਮੈਂਸ ਆ, ਮਗਰ ਕੱਟੀ ਆ।
ਥੋੜੇ ਥੋੜੇ ਪੈਰਾਂ ਤੇ ਨੀਲੀ ਰਾਵੀ ਵਾਲੇ ਡੱਬ ਵੀ ਹੈਗੇ ਆ। ਬੱਚੇ ਦੋਨੇ ਤਰ੍ਹਾਂ ਦੀ ਚੰਗੇ ਪਾ ਦੂਗੀ।
ਲੈ
ਲੈ ਕਿਆ ਬਾਤ ਆ, ਬੱਚਾ ਮੋਹਰਾ ਦਾ ਵੀ ਚੰਗਾ ਦਿੱਤਾ ਇਹਨੇ ਕਰਮ ਵਾਲੀ ਨੇ ਹਨਾ।
ਹਾਂ, ਕੱਟੀ ਬਹੁਤ ਦੇ ਦਿੱਤੀ ਆ।
ਦੋ ਬਰੀਡਾਂ ਮਿਲਣੀਆਂ ਬਈ। ਚਵਾਈ ਦੇਖੋ ਬੜਾ ਚੰਗਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ ਬਈ। ਕਿਆ ਬਾਤ।
ਐ ਭਾਂਦੇ ਨਾ ਗਾਈਆਂ ਨੂੰ ਹੱਥ ਫੇਰੀ ਆ। ਲੈ ਲੈ, ਨਾ ਕੋਈ ਵਾਸਤਾ ਹੀ ਨਹੀਂ।
ਹੂੰ ਕਹਿਣਾ ਕੁਛ ਨਹੀਂ ਹਨਾ, ਬਹੁਤ ਠੰਡੀ ਆ ਯਾਰ।
ਲੈ ਆ ਜਾ, ਦਿਖਾ ਦੇ ਇਧਰ ਮਗਰ।
ਕਿਆ ਬਾਤ ਆ।
ਕੋਈ ਐ ਨਹੀਂ ਵੀ ਕਿਵੇਂ ਲੱਤ ਮਾਰੂਗੀ, ਕੋਈ ਵਾਸਤਾ ਹੀ ਨਹੀਂ।
ਹੂੰ ਠੰਡੀ ਤਾਂ ਬਾਹਲੀ ਹੈ ਨਾ।
ਲੈ ਲੈ, ਕੋਈ ਹੱਥ ਫੜਾ ਲੂ ਮੈਂ।
ਲੈ ਲੇਵਾ ਦੇਖੋ, ਜਮਾ ਗਾਵਾਂ ਨਾਲ ਦਾ ਲੇਵਾ ਹਨਾ।
ਲੈ ਹਾਂ, ਵਧੀਆ ਸੇਵਾ ਵਾਲਾ ਬੰਦਾ ਹੋਇਆ, ਚੌਦਾਂ ਕਿਲੋ ਦੁੱਧ ਦੇ ਦੇਣਾ ਨੇ।
ਹੂੰ ਕਿੰਨਾ ਕੁ? ਓਕੇ ਠੀਕ ਆ ਬਾਈ।
ਹਾਂ ਹਾਂ, ਬਾਕੀ ਕੱਟੀ
ਇਧਰੋਂ ਮੂਹਰੋਂ ਲੇਵਾ ਚੈੱਕ ਕਰਵਾਉਂਦੇ ਆ, ਗਾੜੀ ਗੂੜੀ ਇੱਕ ਨੰਬਰ ਹੈ ਇਹਦੀ ਕਰਮ ਵਾਲੇ ਦੀ।
ਇੱਕ ਨੰਬਰ ਆ, ਕੋਈ ਐ ਨਹੀਂ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਵੱਡੀ ਨਾੜ ਦੁੱਧ ਵਾਲੀ ਦੇਖੋ ਬਈ, ਕਿਆ ਬਾਤ ਆ। ਦੁੱਧ ਬਾਈ ਕਹਿੰਦਾ ਬਹੁਤ ਚੰਗਾ ਪਾਊਗੀ, ਸੇਵਾ ਵਾਲਾ ਭਰਾ ਹੋਇਆ ਤੇ ਥਣ ਇੱਕ ਨੰਬਰ ਆ ਬਈ।
ਹਾਂ,
ਬਾਕੀ ਚੰਗੀ ਆ ਬਈ, ਸਾਰੇ ਪਾਸੇ ਓਕੇ ਆ, ਬਰੀਕੀ ਜਾਂ ਦੁੱਧ ਵਾਲਾ ਪੀਸ ਆ ਬਾਈ।
ਬਾਕੀ ਮੁੱਲ ਵੀ ਤੋਕੜਾ ਵਾਲਾ।
ਅੱਛਾ ਹੂੰ ਠੀਕ ਆ ਬਾਈ।
ਹਾਂ, ਮੈਸ ਵੀ ਤਾਜ਼ੀ ਆ, ਮੁੱਲ ਵੀ ਤੋਕੜਾ ਵਾਲਾ। ਹਾਂ, ਸੀਲ ਠੰਡੀ, ਸੀਲ ਦੇ ਆਪਣੇ ਘਰ ਤੱਕ ਦੀ ਗਾਰੰਟੀ ਹੈ, ਚਵਾਈ ਦੀ, ਸੀਲ ਦੀ।
ਹੂੰ ਮੁੱਲ ਤਾਂ ਯਾਰ ਠੀਕ ਆ ਬਾਈ, ਮੁੱਲ ਤਾਂ ਬਾਈ ਦੇ ਸਿਰਾ ਹੀ ਹੁੰਦੇ ਆ ਫਿਰ।
ਹਾਂ ਹਾਂ, ਲੇਵਾ ਦੇਖ ਇਹਦਾ ਤੂੰ ਮੈਂ ਇਹਦਾ।
ਤੇ ਕੀ ਮੁੱਲ ਆ ਜਾਇਜ਼? ਹਾਂ ਲੇਵਾ ਤਾਂ ਕਮਾਲ ਆ।
ਹਾਂ,
ਕੀ ਮੁੱਲ ਆ ਜਾਇਜ਼?
ਮੁੱਲ ਇਹਦਾ ਅੱਸੀ ਕਰਾ ਲਾ, ਪਚਾਸੀ ਕਰਾ ਲਾ, ਬਸ ਛਿਹੱਤਰ ਹਜ਼ਾਰ ਦੀ ਦੇਣੀ ਆ।
ਮੁੱਲ ਕਰਾਉਣਾ ਅੱਸੀ ਪਚਾਸੀ ਜਿੱਡਾ ਮਰਜ਼ੀ ਕਰਾ ਲਓ, ਛਿਹੱਤਰ ਹਜ਼ਾਰ ਦੀ ਮੱਝ ਬਾਈ ਕਹਿੰਦਾ ਦੇ ਦਾਂਗੇ, ਜਮਾ ਜਾਇਜ਼ ਮੁੱਲ ਆ ਬਾਈ, ਆਹ ਮੁੱਲ ਨਹੀਂ ਮਿਲਣਾ। ਤਾਜੀ ਸੂਈ ਆ, ਬੱਚਾ ਮਗਰ ਕੱਟੀ ਆ, ਸਾਰੀਆਂ ਗੱਲਾਂ ਓਕੇ ਆ ਬਾਈ।
ਆਹ ਮੁੱਲ ਕੋਈ ਮੈਂ ਨਹੀਂ ਦਿੰਦਾ। ਜੇਰ ਜੂਰ ਦੀ ਆਪਣੇ ਕੋਲੇ ਵੀਡੀਓ, ਸਾਰਾ ਕੁਝ ਓਕੇ ਆ।
ਠੀਕ ਆ ਬਾਈ, ਠੰਡੀ ਸੀਲ ਫੁੱਲ ਆ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਬੜੀ ਠੰਡੀ ਆ।
ਹਾਂ, ਸੀਲ ਠੰਡੀ ਦੀ ਇੰਨੀ ਗਾਰੰਟੀ ਆ। ਲੈ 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 ਲੈ, ਕੋਈ ਵਾਸਤਾ ਹੀ ਨਹੀਂ। ਲੈ ਲੈ, ਐ ਬਾਰ-ਬਾਰ ਮੈਂ ਬਹਿਣ ਦੇ ਦੂੰ।
ਹੂੰ ਲੈ ਨਹੀਂ ਬਹਿਣ ਦਿੰਦੀ ਬਾਈ। ਲੈ
ਲੈ, ਕੋਈ ਬੱਚਾ ਨਹੀਂ ਲਾ ਲੈ, ਮੈਂ ਸੋਈ ਲੈ ਬਹਿ ਜਾ।
ਹੂੰ ਬੜੀ ਚੰਗੀ ਜਵਾਈ ਆ ਨਾ।
ਲੈ ਲੈ, ਕੋਈ ਵਾਸਤਾ ਹੀ ਨਹੀਂ।
ਹੂੰ
ਚਾਹੇ ਡੇਢ ਲੱਖ ਵਾਲੀ ਮੈਂ ਇਹਦੇ ਬਰਾਬਰ ਖੜਾ ਦੇ ਤੂੰ ਲਿਆ ਕੇ।
ਸਹੀ ਗੱਲ ਆ ਬਾਈ, ਕਿਆ ਬਾਤ।
ਲੈ। ਨਹੀਂ ਬੱਚਾ ਹਟ ਕੇ ਬਹਿਣ ਦਿੰਦਾ ਪਸ਼ੂ ਨੇ, ਕੋਈ ਵਾਸਤਾ ਹੀ ਨਹੀਂ।
ਸਹੀ ਗੱਲ ਆ, ਬੜਾ ਚੰਗਾ ਠੰਡਾ ਸੁਭਾਅ ਹਨਾ।
ਠੰਡੇ ਸੁਭਾਅ ਦੀ ਆ, ਕੱਟੀ ਬਹੁਤ ਸੋਹਣੀ ਆ ਮਗਰ।
ਕੱਟੀ ਬਹੁਤ ਚੰਗੀ ਆ, ਬਾਕੀ ਮੁੱਲ ਜਮਾ ਜਾਇਜ਼ਾ, ਮੁੱਲ ਨਹੀਂ ਮਿਲਣਾ ਬਈ।
ਇਹ ਮੁੱਲ ਤਾਂ ਤੋਕੜਾਂ ਵਾਲਾ ਮੁੱਲ ਆ।
ਇਹੋ ਜਿਹੀ ਮੰਨ ਕੇ ਚੱਲ ਮੱਝਾਂ ਲੱਖ ਲੱਖ ਨਾਰਮਲ ਹੀ ਲੱਖ ਇੱਕ ਲੱਖ ਵੀਹ ਦਸ ਹਨਾ ਬਾਈ।
ਨਾਰਮਲ ਹੀ ਮੰਗੀ ਜਾਂਦੇ। ਹੂੰ ਬੈਠ ਦੂਜਾ ਸੂਆ ਸੂਈ ਪਿਆ ਜੀ।
ਹੂੰ ਅੱਗੇ ਬੈਠ ਆ ਗਈ। ਕਦੋਂ ਸੂਈ ਆ ਇਹ?
ਇਹਨੂੰ ਹੋ ਗਈ ਅੱਠ ਦਸ ਦਿਨ, ਆਪਣੇ ਕੋਲ ਤੜਕੇ ਆਈ ਹੈ।
ਬੱਚਾ ਕੀ ਦਿੱਤਾ ਨੇ?
ਬੱਸੀ ਹੈ ਜੀ ਇਹਦੇ।
ਬੱਚੀ ਚੰਗੀ ਆ ਨਾ?
ਹਾਂ ਜੀ, ਬੱਸੀ ਬਹੁਤ ਹੀ।
ਠੀਕ ਹੈ ਬਾਈ।
ਹਾਂ।
ਕਿੰਨਾ ਕੁ ਦੁੱਧ ਬਾਅਦ ਤਿਆਰ ਆ ਹੁਣ?
ਦੁੱਧ ਦੇ ਥੱਲੇ ਪੰਦਰਾਂ ਲੀਟਰ ਤਿਆਰ ਆ।
ਠੀਕ ਆ।
ਹਾਂ।
ਠੰਡੀ ਠੰਡੀ ਕਿਵੇਂ ਆ?
ਠੰਡੀ ਪੂਰੀ ਆ ਲੈ।
ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ। ਚਵਾਈ ਬੜੀ ਚੰਗੀ ਆ ਨਾ?
ਚਵਾਈ ਪੂਰੀ ਇੱਕ ਨੰਬਰ।
ਮੋਟਾ ਮੋਟਾ ਚੋਣਾ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਲੈ ਚਵਾਈ ਤਾਂ ਯਾਰ ਬੜੀ ਚੰਗੀ ਆ ਕਰਮ ਵਾਲੀ, ਲੈ ਪੂਰੀ ਫੁੱਲ ਠੰਡੀ ਆ।
ਚਵਾਈ ਇਹਦੀ ਹੋਈ ਵੀ ਆ।
ਅੱਛਾ।
ਹਾਂ।
ਸੁਬਾਹ ਚਵਾਈ ਹੋਈ ਵੀ ਆ।
ਸੁਬਾਹ ਚਵਾਈ ਹੋਈ ਵੀ
ਟਾਈਮ ਆ ਜਿਹੜਾ ਆਪਾਂ ਦੱਸ ਹੀ ਦਿੰਨੇ ਆ ਵੀਡੀਓ 'ਚ, ਅੱਠ ਵੱਜ ਕੇ ਅਠੱਤੀ ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਚੋਣ ਇਹਦਾ ਵੀ ਇੱਕ ਨੰਬਰ।
ਚੋਣ ਇੱਕ ਨੰਬਰ ਆ, ਸੀਲ ਪੂਰੀ ਆ, ਕੋਈ ਐ ਨਹੀਂ।
ਥਾਣ ਇੱਕ ਨੰਬਰ ਆ, ਮੁੱਠੀ ਵਾਲਾ ਥਾਣ, ਕੱਲਾ ਕੱਲਾ।
ਕੋਈ ਐ ਨਹੀਂ ਵੀ ਲੱਤ ਸੜ ਮਾਰੂਗੀ।
ਹੂੰ ਲੈ ਜਿਵੇਂ ਮਰਜੀ ਬਈ, ਬਹਿ ਕੇ ਧਾਰਾ ਮਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਭਾਂਡੇ ਇੱਧਰ ਦੀ ਵਜ੍ਹਾ। ਜਿੱਧਰ ਦੀ ਮਰਜ਼ੀ ਬਹਿ ਜਾ।
ਕੱਦ, ਪ੍ਰਿੰਟ, ਬਰੀਟ, ਬੱਚਾ ਬੱਚੀ ਸਾਰੀਆਂ ਗੱਲਾਂ ਓਕੇ ਆ ਕਿ ਨਹੀਂ ਬਾਈ?
ਹਾਂ।
ਹੂੰ ਠੰਡੀ ਸੀਲ ਫੁੱਲ।
ਠੰਡੀ ਫੁੱਲ ਆ।
ਖੋਲੀ ਬਾਈ ਤੋਰੀ।
ਬਾਕੀ ਮਗਰ ਆਇਆ ਚਾ ਬੱਸੀ ਆ, ਸੂਈ ਸਵਾਈ ਆ।
ਹਾਂ, ਉਹ ਬੱਚੀ ਵੀ ਬਾਈ ਨਾਲ ਹੀ ਤਿਆਰ ਹੋ ਜਾਣਾ ਬੱਚੀ ਨੇ।
ਹਾਂ। ਆ ਜਾ।
ਲੈ ਫੇਸ ਦੀ ਬਿਊਟੀ ਚੈੱਕ ਕਰੋ, ਫੇਸ ਦੀ ਬਿਊਟੀ ਵੀ ਚੰਗੀ ਆ। ਤੋਰਾ ਚੈੱਕ ਕਰ ਲਓ, ਕੱਦ, ਪ੍ਰਿੰਟ।
ਥੋੜੀ ਜਿਹੀ ਕ੍ਰਾਸ ਚ ਪੈਂਦੀ ਆ, ਨਾ ਗਰਮੀ ਮੰਨੇ।
ਹੂੰ ਸਹੀ ਆ ਬਾਈ।
ਰੰਗ ਪ੍ਰਿੰਟ ਸੋਹਣਾਗਾ। ਹਾਂ।
ਕੀ
ਲੇਬਲ ਲੂਬਲ ਦੀ ਸਾਫ ਆ, ਕੋਈ ਐ ਨਹੀਂ।
ਕੀ ਮੁੱਲ ਆ ਜਾਇਜ਼ ਆ ਫਿਰ?
ਮੁੱਲ ਤਾਂ ਜੇ ਤਾਂ ਕਰਾਉਣਾ ਪੈਂਹਠ ਕਰਾ ਲਾ, ਸੱਠ ਕਰਾ ਲਾ, ਸੱਤਰ ਕਰਾ ਲਾ, ਅਠਵੰਜਾ ਹਜ਼ਾਰ ਦੀ ਦੇਵਾਂਗੇ ਬਸ।
ਹੂੰ। ਮੁੱਲ
ਅਠਵੰਜਾ ਚ ਉਹਦੇ ਚ ਕੋਈ ਵਾਧਾ ਘਾਟਾ ਨਹੀਂ ਹੋਣਾ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ ਬਾਈ, ਤੇ ਵਿੱਚੋਂ ਮੰਨ ਕੇ ਚੱਲ ਛੋੜ ਛੱਪਾ ਹੀ ਹੋਊਗਾ।
ਛੋੜ ਹੀ ਹੋ, ਹਾਂ, ਇਹਦੇ ਚ ਬਸ।
ਛੋੜ ਹੀ ਹੋਊ ਬਾਈ ਕਹਿੰਦਾ ਹਨਾ, ਮੁੱਲ ਆ ਜਿਹੜਾ ਲੈਣ ਦੇਣ ਵਾਲਾ ਬਾਈ।
ਬਸ।
ਠੀਕ ਆ ਕਿ ਨਹੀਂ?
ਲੈ।
ਢਿੱਲਾਂ ਢੁੱਲਾਂ ਬਹੁਤ ਪਈਆਂ, ਸ਼ਾਮ ਤੱਕ
ਚਵਾਈ ਹੋਈ ਵੀ ਆ ਹੁਣ, ਭਾਵੇਂ ਹੱਥ ਨੇ ਅਗਲਾ ਦੀ ਚੋ ਕੇ ਲੈ ਜੇ। ਕੋਈ ਚੱਕਰ ਨਹੀਂ।
ਠੀਕ ਆ ਬਾਈ। ਹੂੰ ਆਰਡਰ ਦੇ ਕਮਾਲ ਆ।
ਲੈ।
ਕੱਦ, ਪ੍ਰਿੰਟ, ਬਰੀਟ।
ਠੰਡੀ ਸੀਲ ਦੀ ਬਰਫ ਵਰਗੀ।
ਹੂੰ
ਮੈਸ ਵੀ ਪੂਰੀ ਸੀਲ ਆ ਤੇ ਗਾਂ ਵੀ ਪੂਰੀ ਸੀਲ ਆ।
ਸਹੀ ਗੱਲ ਆ।
ਹਾਂ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।